ਅੱਛਾ ਜੀ, ਜਦੋਂ ਸਾਡਾ ਇਹ ਸਾਡੀ ਵਾਰੀ ਆਊਗੀ, ਫਿਰ ਅਸੀਂ ਬਣਾਵਾਂਗੇ ਇੱਕ ਜੈਨੂਅਨ ਐਸਆਈਟੀ। ਉਹ ਐਸਆਈਟੀ ਉਸੇ ਬੰਦੇ ਨੂੰ ਜੇਲ੍ਹ ਚੋਂ ਕੱਢ ਕੇ ਲਿਆਊਗੀ, ਉਹਨੂੰ ਪੁੱਛੂਗੀ ਕਿ ਤੇਰੇ ਕੋਲੋਂ ਪਿਛਲੀ ਵਾਰ ਖੈਰੇ ਦੇ ਖਿਲਾਫ ਝੂਠੀ ਗਵਾਹੀ ਕਿਹਨੇ ਦੇਈ ਦੱਸੀ ਸੀ? ਉਹਨੇ ਦੱਸਣੀ ਆ, ਕਿਉਂਕਿ ਜੇਲ੍ਹ 'ਚ ਬੰਦਾ ਬੈਠਾ। ਸਾਡਾ ਬੰਦਾ ਵਰਦੀਧਾਰੀ ਹੋਊਗਾ, ਉਹ ਵਰਦੀਧਾਰੀ ਦੇ ਸਾਹਮਣੇ ਸੱਚ ਬੋਲੂਗਾ। ਉਹ ਕਹੂ ਜੀ ਫਲਾਨੇ ਅਫਸਰ ਨੇ, ਫਲਾਨੇ ਅਫਸਰ ਨੇ, ਫਲਾਨੇ ਅਫਸਰ ਨੇ ਤੇ ਇੱਕ ਐਮਐਲਏ ਨੇ ਉਹਦੇ 'ਚ ਪੈਸੇ ਵੀ ਦਿੱਤੇ ਮੇਰੇ ਖਿਲਾਫ ਮੇਰੇ ਖਿਲਾਫ ਉਸ ਬੰਦੇ ਨੂੰ ਮੈਂ ਕਿਹਾ ਪੱਚੀ ਲੱਖ ਰੁਪਇਆ ਰਿਸ਼ਵਤ ਵੀ ਦਿੱਤੀ ਹੈ। ਚਲੋ, ਉਹ ਫਿਰ ਕਹੂਗਾ ਕਿ ਇੱਕ ਉਹ ਐਮਐਲਏ ਨੇ ਮੈਨੂੰ ਪੱਚੀ ਲੱਖ ਰੁਪਏ ਦਿੱਤਾ, ਅਕਾਊਂਟ 'ਚ ਦਿੱਤਾ, ਕਿੱਥੇ ਦਿੱਤਾ, ਉਹ ਦੱਸੂਗਾ। ਤੇ ਫਿਰ ਉਹ ਇਹ ਵੀ ਦੱਸੂਗਾ ਕਿ ਇਹ ਮੇਰੇ ਤੇ ਝੂਠਾ ਪਰਚਾ ਜਿਹੜਾ, ਮੇਰੇ ਤੋਂ ਝੂਠੀ ਗਵਾਹੀ ਸੀਗੀ, ਉਹਦੇ 'ਚ ਸਿਆਸੀ ਦਬਾਅ ਸੀਗਾ। ਆਖੇ ਕਿਹਦਾ ਸਿਆਸੀ ਦਬਾਅ ਸੀਗਾ? ਉਹ ਕਹੂਗਾ ਜੀ ਭਗਵੰਤ ਮਾਨ ਦਾ ਚੀਫ ਮਿਨਿਸਟਰ। ਮੈਨੂੰ ਅਫਸਰ ਕਹਿੰਦੇ ਸੀਗੇ ਕਿ ਸ- ਭਗਵੰਤ ਮਾਨ ਦਾ ਬੜਾ ਵੱਡਾ ਤੇ ਮੇਰੇ ਤੇ ਸਿਆਸੀ ਦਬਾਅ ਆ, ਤੂੰ ਝੂਠੀ ਗਵਾਹੀ ਖੈਰੇ ਦੇ ਖਿਲਾਫ ਦੇ ਦੇ। ਲੈ ਵੀ ਵਾਹਿਗੁਰੂ ਦੀ ਅਦਾਲਤ ਵਿੱਚ ਕਹਿ ਕੇ ਚੱਲਿਆ, ਤੁਸੀਂ ਆਵਾਜ਼ੇ ਖਲਕਤ ਨਗਾਰਾ ਏ ਖੁਦਾ, ਤੁਸੀਂ ਰੱਬ ਹੋ। ਜੇ ਤਾਂ ਖੈਰਾ ਜੀਂਦਾ ਰਹਿ ਗਿਆ ਤੇ ਜੇ ਖੈਰੇ ਦੀ ਬਣ ਗਈ ਸਰਕਾਰ, ਭਗਵੰਤ ਕਰ ਲਾ ਤਿਆਰੀ, ਤੇਰੇ ਤੇ ਉਲਟਾ ਐਨਡੀਪੀਐਸ ਦਾ ਪਰਚਾ ਕਰਨਾ ਹੀ ਕਰਨਾ ਮੈਂ। ਔਰ ਸੁਣੋ, ਔਰ ਸੁਣੋ, ਔਰ ਮੈਂ ਔਰ ਇੱਥੇ ਕਹਿਣਾ ਚਾਹੁੰਦਾ, ਮੈਂ ਬਦਲੇ ਨਾਲ ਨਹੀਂ ਕਰਨਾ, ਮੈਂ ਇਨਸਾਫ ਇਸ ਕਰਕੇ ਲੈਣਾ ਵਾ, ਵਿੱਚ ਉਹ ਵੀ ਜਾਣਗੇ ਜਿਹੜੇ। ਔਰ ਇੱਥੇ ਅਫਸਰ ਜਿਹੜਾ ਨਾ ਤੁਹਾ- ਸਾਡੇ ਕੋਲ ਇੱਕ ਪੰਜਾਬ ਸਰਕਾਰ ਕੋਲ ਇੱਕ ਧਾਰਾ ਵਾ ਤਿੰਨ ਸੌ ਗਿਆਰਾਂ। ਅਸੀਂ ਵੱਡੇ ਤੋਂ ਵੱਡੇ ਆਈਏਐਸ ਅਫਸਰ, ਡੀਸੀ, ਡੂਸੀ, ਐਸਐਸਪੀ ਚੱਕ ਕੇ ਤਿੰਨ ਸੌ ਚਾਰ ਤਿੰਨ ਸੌ ਗਿਆਰਾਂ ਚ ਜਬਰਨ ਰਿਟਾਇਰ ਕਰਕੇ ਫੜ ਕੇ ਅੰਦਰ ਦੇ ਸਕਦੇ ਆ। ਉਹਨੂੰ ਜਦੋਂ ਮਰਜ਼ੀ ਡਿਸਮਿਸ ਕਰ ਸਕਦੇ, ਪੈਨਸ਼ਨ ਵੀ ਨਹੀਂ ਮਿਲ ਗਈ। ਉਹਨਾਂ ਅਫਸਰਾਂ ਨੂੰ ਵੀ ਤਿੰਨ ਸੌ ਗਿਆਰਾਂ ਦੀ ਗੱਲ ਮੈਂ ਕਹਿ ਦੇਣਾ ਚਾਹੁੰਦਾ, ਤੁਹਾਡੇ ਤੇ ਤਿੰਨ ਸੌ ਗਿਆਰਾਂ ਲੱਗਣੀ ਆ। ਇਹ ਬਦਲਾਖੋਰੀ ਨਹੀਂ ਹੋਏਗੀ। ਇਹ ਮੈਂ ਇਸ ਕਰਕੇ ਕਰਨਾ ਵਾ ਕਿ ਉਸ ਤੋਂ ਬਾਅਦ ਜਿੱਦਣ ਇਹ ਪਰਚਾ ਦਰਜ ਹੋ ਗਿਆ ਨਾ ਐਨਡੀਪੀਐਸ ਦਾ ਇਹਨਾਂ ਬੰਦਿਆਂ ਦੇ ਉੱਤੇ, ਜਾਓ ਜੇ ਸਾਰੇ ਪੰਜਾਬ ਦੇ ਵਿੱਚ ਕਿਸੇ ਇੱਕ ਪੁਲਿਸ ਵਾਲੇ ਨੇ ਵੀ ਕਿਸੇ ਤੇ ਝੂਠਾ ਪਰਚਾ ਦਰਜ ਕਰਾਓ, ਕਹਿੰਦੇ ਖੈਰੇ ਖੈਰੇ ਤੇ ਪਰਚਾ ਹੋਇਆ ਸੀਗਾ, ਉਹ ਦੇਖ ਲਓ ਹਸ਼ਰ ਕੀ ਹੋਇਆ। ਮੁੱਖ ਮੰਤਰੀ ਉਹ ਬੈਠਾ ਵਾ, ਕੀ ਕਹਿੰਦੇ ਉਹਦੇ ਗਿੱਟਿਆਂ ਭਾਰ ਬੈਠਾ ਵਾ, ਕਾ ਕੇਜਰੀਵਾਲ ਵਾਂਗੂ ਜੇਲ੍ਹ 'ਚ ਬੈਠਾ ਵਾ।